ਬੇਅਦਬੀ ਦੇ ਮਸਲੇ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅੱਜ ਮਾਫੀ ਮੰਗੀ ਗਈ, ਜਿਸ ਦੇ ਉੱਪਰ ਅਕਾਲੀ ਦਲ ਨੂੰ ਛੱਡ ਕੇ ਗਏ ਸੁਖਦੇਵ ਸਿੰਘ ਢੀਂਡਸਾ ਦਾ ਵੀ ਪ੍ਰਤੀਕਰਮ ਆਇਆ। ਤੁਸੀਂ ਵੀ ਸੁਣੋ ਕੀ ਕਿਹਾ ਢੀਂਡਸਾ ਨੇ।
ਦੇਰ ਆਏ ਦਰੁਸਤ ਆਏ। ਮੈਂ ਜਿਵੇਂ ਗੱਲ ਕਹੀ ਹੈ ਨਾ ਕਿ ਉਹਨੇ ਕਿ ਆ ਕੇ ਮਾਫੀ ਤਾਂ ਮੰਗੀ, ਹੁਣ ਇਹ ਤੋਂ ਬਾਅਦ ਸੋਚਾਂਗੇ ਵੀ ਮੰਥਨ ਕਰਾਂਗੇ, ਬੈਠਾਂਗੇ ਇਸ ਪਾਰਟੀ 'ਚ, ਸੋਚਾਂਗੇ ਕੀ ਕਰਨਾ ਅੱਗੇ, ਕੀ ਸੋਚਿਆ, ਉਹ ਤੋਂ ਬਾਅਦ ਹੀ ਫੈਸਲਾ ਕੋਈ ਕਰਾਂਗੇ।
ਹੂੰ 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 ਢੀਂਡਸਾ ਸਾਹਿਬ, ਤੁਸੀਂ ਬਿਆਨ ਸੁਣਿਆ ਉਹਨਾਂ ਦਾ ਅੱਜ ਪੂਰਾ?
ਨਹੀਂ, ਅਜੇ ਬਿਆਨ ਮੈਂ ਮੰਗਾਇਆ, ਹੁਣ ਕਿਸੇ ਤੋਂ ਮੰਗਾਇਆ, ਫਿਰ ਪੜਾਂਗੇ।
ਹੂੰ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਸਮੇਂ ਜਦੋਂ ਇਹ ਬੇਅਦਬੀਆਂ ਹੋਈਆਂ ਸੀ ਤਾਂ ਅਸੀਂ ਜਿਹੜੀ ਜਾਂਚ ਸੀ ਉਹ ਸੀਬੀਆਈ ਨੂੰ ਦਿੱਤੀ ਗਈ, ਕਿਉਂਕਿ ਸਾਡੇ 'ਤੇ ਪ੍ਰੈਸ਼ਰ ਇੰਨਾ ਬਣ ਚੁੱਕਿਆ ਸੀ, ਪਰ ਅਸੀਂ ਚਾਹੁੰਦੇ ਹਾਂ ਕਿ ਦੋਸ਼ੀਆਂ ਨੂੰ ਫੜਿਆ ਜਾਵੇ, ਸਾਰੇ ਇੱਕ ਮੰਚ 'ਤੇ ਇਕੱਠੇ ਹੋਣ, ਭਾਵੇਂ ਜਿੰਨੇ ਵੀ ਧੜੇ ਨੇ ਜਿਹੜੇ ਅਕਾਲੀ ਦਲ ਤੋਂ ਅਲੱਗ ਹੋ ਕੇ ਬਣੇ ਨੇ, ਉਹਨਾਂ ਨੂੰ ਸਵਾਗਤ, ਉਹਨਾਂ ਨੂੰ ਜਾਣੀ ਕਹਿ ਸਕਦੇ ਸੀ ਤੁਹਾਨੂੰ ਸੱਦਾ ਵੀ ਦਿੱਤਾ ਗਿਆ।
ਉਹ ਤਾਂ ਹੁਣ ਪਤਾ ਨਹੀਂ, ਮੈਂ ਤਾਂ ਹੁਣ ਪਤਾ ਲੱਗੇਗਾ ਨਾ, ਹੁਣ ਤਾਂ ਕੌਣ ਕੌਣ ਕਿੱਧਰ ਨੂੰ ਕੀ ਕੀ ਰਿਐਕਸ਼ਨ ਹੁੰਦਾ।
ਹੂੰ
ਅੱਜ ਹੀ ਨਾ ਕੁਛ ਕਿਹਾ ਜਾ ਸਕਦਾ।
ਪਰ ਢੀਂਡਸਾ ਸਾਹਿਬ, ਤੁਸੀਂ ਬਹੁਤ ਜ਼ਿਆਦਾ ਸੁਖਬੀਰ ਬਾਦਲ ਨੇ ਜਦੋਂ ਅੱਡ ਹੋਏ ਸੀ, ਵੱਖ ਹੋਏ ਸੀ, ਉਦੋਂ ਬਹੁਤ ਗੱਲਾਂ ਕਹੀਆਂ ਗਈਆਂ ਸੀਗੀਆਂ ਵੀ ਉਹਦੀ ਮਾਫੀ ਮੰਗ ਲੈਂਦੇ ਤਾਂ ਤੁਸੀਂ ਸ਼ਾਇਦ ਇਕੱਠੇ ਹੋ ਜਾਂਦੇ। ਕੀ ਲੱਗਦਾ ਨਹੀਂ ਸੀ ਇਹ ਪਹਿਲਾਂ ਕਰਨਾ ਚਾਹੀਦਾ ਸੀਗਾ ਸੁਖਬੀਰ ਬਾਦਲ ਨੂੰ?
ਬਹੁਤ ਪਹਿਲਾਂ ਕਰਨਾ ਚਾਹੀਦਾ ਸੀ। ਅਸੀਂ ਤਾਂ ਪਹਿਲਾਂ ਤੋਂ ਕਿਹਾ ਸੀ, ਮੈਂ ਜਦੋਂ ਵੱਖਰੇ ਹੋਏ ਉਦੋਂ ਵੀ ਇਹੀ ਕਿਹਾ ਸੀ ਮਾਫੀ ਮੰਗ ਲੈ,
ਹੂੰ
ਉਦੋਂ ਨਹੀਂ ਮੰਗੀ ਇਹਨਾਂ ਨੇ।
ਉਸ ਟਾਈਮ ਇਹ ਗੱਲ ਹੋਈ ਨਹੀਂ ਸੀ?
ਉਦੋਂ ਵੀ ਹੋਈ ਸੀ, ਸਾਰੀ ਗੱਲ ਹੋਈ।
ਨਹੀਂ ਢੀਂਡਸਾ, ਉਦੋਂ ਬਾਦਲ ਸਾਹਿਬ ਮਾਫੀ ਮੰਗਣ ਨੂੰ ਤਿਆਰ ਨਹੀਂ ਸੀ ਉਸ ਟਾਈਮ।
ਨਹੀਂ, ਬਾਦਲ ਸਾਹਿਬ ਨਹੀਂ ਗੱਲ, ਸੁਖਬੀਰ ਨਾਲ ਗੱਲ ਹੋਈ ਸੀ ਉਦੋਂ।
ਪਰ ਸੁਖਬੀਰ ਮਾਫੀ ਮੰਗਣ ਨੂੰ ਤਿਆਰ ਨਹੀਂ ਸੀ, ਅੱਜ ਮੰਗਣੀ ਪਈ ਕਿਉਂਕਿ ਕਾਰਨ ਇਹ ਹੈ ਵੀ ਬੀਜੇਪੀ ਨਾਲ ਜਿਸ ਤਰ੍ਹਾਂ ਬਾਹਰਲੇ ਜੇ ਸਟੇਟਾਂ ਦੀ ਗੱਲ ਕਰੀਏ, ਬੀਜੇਪੀ ਬਹੁਤ ਅੱਗੇ ਜਾ ਰਹੀ ਹੈ, ਤਾਂ ਤੁਹਾਡਾ ਬੀਜੇਪੀ ਨਾਲ ਗੱਠਜੋੜ ਹੈਗਾ ਕਿ ਉਸ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਜਿਹੜੀਆਂ 2024 ਦੇ ਚੋਣਾਂ ਨੂੰ ਲੈ ਕੇ।
ਇਹ ਤਾਂ ਹੁਣ ਵਕਤ ਦੱਸੇਗਾ ਜੀ, ਅਜੇ ਹੁਣ ਕਿਸੇ ਨਹੀਂ ਕਿਹਾ ਜਾ ਸਕਦਾ ਐਟ this stage ਕਹਿਣਾ ਕੁਛ ਵੀ।
ਠੀਕ ਠੀਕ, Thank you.
2-4 ਦਿਨ ਠਹਿਰ ਜਾਓ, ਫਿਰ ਦੇਵਾਂਗੇ ਰਿਐਕਸ਼ਨ।